ਕੱਲ੍ਹ ਜਿਹੜਾ ਵਿਆਹ ਹੋਇਆ ਦਿੱਲੀ 'ਚ, ਉਹਦੀਆਂ ਫੋਟੋਆਂ ਵੀਡੀਓਜ਼ ਆਈਆਂ।
ਹੂੰ। ਜੀ।
ਨਾਂ ਕੀ ਹੈ? ਤੇਜਵੀਰ ਸਿੰਘ ਤੂਰ ਹੈ। ਕਿੱਥੇ ਰਹਿੰਦੇ ਆ, ਕੀ ਕਰਦੇ ਨੇ, ਤੇਜਵੀਰ ਸਿੰਘ ਕੌਣ ਹੈ, ਉਹਦੇ ਭੈਣ ਭਰਾ ਕਿੰਨੇ ਨੇ।
ਹੂੰ।
ਕੋਈ ਕੁਛ ਕਹਿੰਦਾ ਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਪਿੰਡ ਹੈ, ਕੋਈ ਹੋਰ ਪਿੰਡ ਦਾ ਨਾਂ ਦੇ ਦਿੰਦਾ, ਤੇ ਅਸਲ ਪਿੰਡ ਜਿਹੜਾ ਇਹਨਾਂ ਦਾ ਫੈਜ਼ਲਪੁਰ ਹੈ।
ਹੂੰ।
ਇਹ ਜਿਹੜੇ 7 ਭੈਣ ਭਰਾ ਹੋਏ ਗੁਰਦੀਪ ਸਿੰਘ ਹੋਣੀ, ਤੇ ਇਹਨਾਂ ਦੇ ਵਿੱਚੋਂ ਜਿਹੜੇ 2-3 ਭਰਾ ਨੇ ਉਹ ਹਾਲੇ ਵੀ ਪਿੰਡ ਹੀ ਰਹਿੰਦੇ ਨੇ। ਸਰਦਾਰ ਗੁਰਦੀਪ ਸਿੰਘ ਹੋਣੀ ਸੀਗੇ, ਇਹ ਯੰਗ ਏਜ ਦੇ ਵਿੱਚ ਪੰਜਾਬ ਤੋਂ ਆਬੂ ਧਾਬੀ ਚਲੇ ਗਏ ਸੀ, UAE ਦੇ ਵਿੱਚ ਚਲੇ ਗਏ ਸੀਗੇ, ਯੂਨਾਈਟਿਡ ਅਰਬ ਅਮੀਰਾਤ।
ਹੂੰ। ਠੀਕ ਹੈ।
ਤੇ ਆਬੂ ਧਾਬੀ ਦੇ ਵਿੱਚ ਕਿਉਂਕਿ ਸਾਨੂੰ ਸਭ ਨੂੰ ਪਤਾ ਕਿ ਉੱਥੇ ਤੇਲ ਨਿਕਲਦਾ ਹੈ, ਰੇਗਿਸਤਾਨ ਦਾ ਇਲਾਕਾ ਆ ਸਾਰਾ, ਦੁਬਈ ਹੋ ਗਿਆ, ਆਬੂ ਧਾਬੀ, ਇੱਥੇ ਸਾਰਾ ਤੇਲ ਨਿਕਲਦਾ ਆ।
ਹੂੰ। ਜੀ। ਹੂੰ।
ਸੋ ਤੇਲ ਨਿਕਲਦਾ ਤਾਂ ਉੱਥੇ ਰਿਫਾਈਨਰੀਆਂ ਵੀ ਹੈਗੀਆਂ ਨੇ। ਉਹਨਾਂ ਦੇ ਰਹਿਣ ਦੇ ਲਈ ਉਹਨਾਂ ਰਿਫਾਈਨਰੀਆਂ ਦੇ ਨੇੜੇ ਤੇੜੇ ਨਾ ਇੱਕ ਬਹੁਤ ਵੱਡੇ ਵੱਡੇ ਲੇਬਰ ਹਾਊਸ ਜਾਂ ਲੇਬਰ ਕੈਂਪ ਬਣੇ ਹੋਏ ਨੇ, ਤੇ ਉਹ ਉਹਨਾਂ ਚੋਂ ਮੋਸਟਲੀ ਜਿਹੜੇ ਲੇਬਰ ਕੈਂਪ ਨੇ ਉਹ ਇਸ ਪਰਿਵਾਰ ਦੇ ਨੇ, ਤੂਰ ਪਰਿਵਾਰ ਦੇ ਨੇ। ਜਿਵੇਂ ਆਪਣੇ ਇੱਥੇ ਲਾ ਲਓ ਕਿ ਐਡੀਆਂ ਐਡੀਆਂ ਕਲੋਨੀਆਂ ਹੁੰਦੀਆਂ, ਸਾਰੀ ਕਲੋਨੀ ਉਹ ਇੱਕ ਬੰਦੇ ਦੀ ਹੋਵੇ ਤੇ ਉਹ ਸਾਰੀ ਕਲੋਨੀ ਰੈਂਟ ਤੇ ਜਾ ਰਹੀ ਹੋਵੇ, ਤੇ ਇਸ ਤਰੀਕੇ ਦੇ ਨਾਲ ਆ।
ਹੂੰ।
ਫਿਰ ਨਾਲ ਹੀ ਇਹਨਾਂ ਨੇ ਕੁਛ ਰੀਅਲ ਅਸਟੇਟ ਦਾ, ਕੰਸਟਰਕਸ਼ਨ ਦਾ ਉੱਥੇ ਬਿਜ਼ਨਸ ਆ, ਉਹ ਵੀ ਸ਼ੁਰੂ ਕੀਤਾ ਆ। ਇੱਥੇ ਜਦੋਂ ਪਰਿਵਾਰ ਦਾ ਪੂਰਾ ਬਿਜ਼ਨਸ ਜੰਮ ਗਿਆ ਆਬੂ ਧਾਬੀ 'ਚ, ਫਿਰ ਇਹਨਾਂ ਨੇ ਕੈਨੇਡਾ ਦੇ ਵਿੱਚ ਵੀ, ਬਰੈਂਪਟਨ ਦੇ ਵਿੱਚ ਵੀ, ਉੱਥੇ ਵੀ ਆਪਣਾ ਰੀਅਲ ਅਸਟੇਟ ਦਾ ਕੰਮ ਹੈ ਜਿਹੜਾ ਕੰਸਟਰਕਸ਼ਨ ਦਾ, ਉਹ ਵੀ ਸ਼ੁਰੂ ਕੀਤਾ। ਤਿੰਨ ਭੈਣ ਭਰਾ ਨੇ, ਹੈ ਨਾ, ਇੱਕ ਭੈਣ ਹੈ, ਦੋ ਭਰਾ ਨੇ, ਜਿਹ 'ਚੋਂ ਤੇਜਵੀਰ ਸਿੰਘ ਤੂਰ ਦਾ ਰਿਸ਼ਤਾ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਬੇਟੀ ਹਰਕਿਰਤ ਕੌਰ ਬਾਦਲ ਦੇ ਨਾਲ ਰਿਸ਼ਤਾ ਹੋਇਆ।
ਹੂੰ। ਹਰਕੀਰਤ। ਹੂੰ।
ਤੇਜਵੀਰ ਸਿੰਘ ਤੂਰ ਦਾ ਜਿਹੜਾ ਜਨਮ ਆ ਉਹ ਵੀ ਆਬੂ ਧਾਬੀ ਦੇ ਵਿੱਚ ਹੀ ਹੋਇਆ। ਬਲਕਿ ਇਹਨਾਂ ਦੇ ਸਾਰੇ ਜਿਹੜੇ ਬੱਚੇ ਨੇ ਗੁਰਦੀਪ ਸਿੰਘ ਉਹਨਾਂ ਦੇ, ਇਹ ਸਾਰੇ ਤਿੰਨੋਂ ਭੈਣ ਭਰਾ ਨੇ, ਇਹਨਾਂ ਦਾ ਜਨਮ ਹੈ ਆਬੂ ਧਾਬੀ ਦੇ ਵਿੱਚ ਹੀ ਹੁੰਦਾ ਹੈ।
ਹੂੰ।
ਪਰਿਵਾਰ ਨੇ ਆਪਣੇ ਬੱਚਿਆਂ ਨੂੰ ਪੰਜਾਬ ਦੇ ਨਾਲ ਜੋੜ ਕੇ ਰੱਖਿਆ, ਪੰਜਾਬ ਦੇ ਨਾਲ ਤਾਂ ਜੋੜ ਕੇ ਹੀ ਰੱਖਿਆ, ਸਿੱਖੀ ਦੇ ਨਾਲ ਵੀ ਜੋੜ ਕੇ ਰੱਖਿਆ।
ਜੀ।
ਵਧਾਈ ਦਾ ਪਾਤਰ ਹੈ ਤੂਰ ਪਰਿਵਾਰ। ਤੇਜਵੀਰ ਸਿੰਘ ਤੂਰ ਦੀ ਜਿਹੜੀ ਕਾਲਜ ਦੀ ਪੜ੍ਹਾਈ ਆ, ਯੂਨੀਵਰਸਿਟੀ ਦੀ ਪੜ੍ਹਾਈ ਆ, ਉਹ ਕੈਨੇਡਾ ਤੋਂ ਹੀ ਹੋਈ ਆ। ਯਾਰਕ ਯੂਨੀਵਰਸਿਟੀ ਹੈ ਕੈਨੇਡਾ ਦੀ, ਤੇ ਉੱਥੋਂ ਤੇਜਵੀਰ ਸਿੰਘ ਪੜ੍ਹਿਆ। ਇੱਕ ਚੰਗਾ ਬਿਜ਼ਨਸਮੈਨ ਕਿਸ ਤਰੀਕੇ ਨਾਲ ਕੰਮ ਕਰਨਾ, ਉਹ ਸਾਰੀ ਪੜ੍ਹਾਈ ਇਹਨਾਂ ਦੀ ਬਿਜ਼ਨਸ ਦੇ ਰਿਗਾਰਡਿੰਗ ਹੀ ਹੈਗੀ।
ਸੁਖਬੀਰ ਸਿੰਘ ਬਾਦਲ ਦੀ ਲੜਕੀ ਹਰਕੀਰਤ ਦਾ ਵਿਆਹ ਹੋ ਰਿਹਾ ਅਤੇ ਇਸ ਵਿਆਹ ਦੇ ਅੰਬਾਨੀਆਂ ਦੇ ਵਿਆਹ ਵਾਂਗੂ ਪੂਰੇ ਚਰਚੇ ਹੋ ਰਹੇ ਨੇ, ਕਿਉਂਕਿ ਜੇਕਰ ਮੁੰਡੇ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਪਰਿਵਾਰ ਦਾ ਜਿਹੜਾ ਬੈਕਗਰਾਉਂਡ ਦੱਸਿਆ ਜਾ ਰਿਹਾ ਜਾਂ ਜਿਸ ਤਰੀਕੇ ਦਾ ਉਹ ਪਰਿਵਾਰ ਦੱਸਿਆ ਜਾ ਰਿਹਾ, ਉਹ ਕਾਫੀ ਰਿਚੈਸਟ ਬਿਜ਼ਨਸਮੈਨ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਦੱਸੇ ਜਾ ਰਹੇ ਨੇ। ਕੌਣ ਆ ਉਹ ਪਰਿਵਾਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰ ਬਣਿਆ, ਜਵਾਈ ਬਣੇ, ਤੇ ਅੱਜ ਜਿਸ ਤਰੀਕੇ ਦੇ ਨਾਲ ਅੰਬਾਨੀਆਂ ਦੇ ਵਿਆਹ ਦੀ ਚਰਚਾ ਸੀ, ਅੱਜ ਸੁਖਬੀਰ ਸਿੰਘ ਬਾਦਲ ਦੇ ਧੀ ਦੇ ਵਿਆਹ ਦੀ ਚਰਚਾ ਲਗਾਤਾਰ ਸੋਸ਼ਲ ਮੀਡੀਆ ਤੇ ਮੀਡੀਆ ਚੈਨਲਾਂ ਦੇ ਵਿੱਚ ਹੋ ਰਹੀ ਹੈ। ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਰਾਓ ਵਰਿੰਦਰ ਸਿੰਘ ਬੈਨੀਪਾਲ ਮੇਰੇ ਸਾਥੀ ਮੌਜੂਦ ਰਹਿਣਗੇ। ਰਾਓ ਜੀ, ਪਹਿਲਾਂ ਅੰਬਾਨੀਆਂ ਦੀ ਬੜੀ ਚਰਚਾ ਹੋਈ ਹੈ ਨਾ, ਤਕਰੀਬਨ ਸਾਲ ਵਾਂਗੂ ਉਹਨਾਂ ਦੇ ਵਿਆਹ ਚੱਲਿਆ, ਹਰ ਰੋਜ਼ ਕੁਛ ਨਾ ਕੁਛ ਖਬਰਾਂ, ਕੋਈ ਨਾ ਕੋਈ ਨਵੀਂ ਅਪਡੇਟ, ਨਵਾਂ ਕੁਝ ਆ ਜਾਂਦਾ ਸੀਗਾ ਜਿਹੜਾ ਇੱਕ ਤਰੀਕੇ ਦਾ ਹੈਰਾਨ ਕਰਦਾ ਸੀ। ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਚੱਲ ਰਿਹਾ, ਸਭ ਨੂੰ ਪਤਾ, ਕਾਰਜ ਉਹਨਾਂ ਦੇ ਆਨੰਦ ਕਾਰਜ ਪੂਰੇ ਹੋ ਚੁੱਕੇ ਆ। ਉਹ ਇਸ ਵਿਆਹ ਦੀ ਹੁਣ ਬਹੁਤ ਚਰਚਾ ਹੋ ਰਹੀ ਹੈ, ਖਾਸ ਕਰਕੇ ਉਸ ਫੈਮਿਲੀ ਦੀ ਜਿਸ ਫੈਮਿਲੀ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਣੀ ਧੀ ਦਾ ਰਿਸ਼ਤਾ ਜੋੜਿਆ।
ਬਿਲਕੁਲ। ਦੇਖੋ, ਜਦੋਂ ਕੋਈ ਵੱਡਾ ਪੋਲੀਟੀਸ਼ੀਅਨ ਜਾਂ ਵੱਡਾ ਬਿਜ਼ਨਸਮੈਨ, ਹੁਣ ਸੁਖਬੀਰ ਬਾਦਲ ਤਾਂ ਦੋਨੋਂ ਹੀ ਨੇ, ਬਿਜ਼ਨਸਮੈਨ ਵੀ ਨੇ, ਉਹ ਪੋਲੀਟੀਸ਼ੀਅਨ ਵੀ ਨੇ, ਤੇ ਜਿਸ ਤਰੀਕੇ ਨਾਲ ਜਦੋਂ ਕੋਈ ਐਸੇ ਵੱਡੇ ਪਰਿਵਾਰ ਦੇ ਵਿੱਚ ਕਿਸੇ ਲੜਕਾ ਜਾਂ ਲੜਕੀ ਦਾ ਵਿਆਹ ਹੁੰਦਾ ਨਾ, ਤੇ ਉਦੋਂ ਆਟੋਮੈਟਿਕਲੀ ਖਿੱਚ ਹੈ ਜਿਹੜੀ ਲੋਕਾਂ ਦੀ ਉਧਰ ਨੂੰ ਹੋ ਜਾਂਦੀ ਹੈ।
ਹੂੰ ਹੂੰ
ਤੇ ਪਹਿਲਾਂ ਤਾਂ ਹੁਣ ਤੱਕ ਇਹੀ ਸੀ ਕਿ ਜਿਹੜੀ ਉਹਨਾਂ ਦੀ ਬੇਟੀ ਹੈ ਹਰਕਿਰਤ ਕੌਰ, ਕਿ ਵਿਆਹ ਹੋ ਕਿਹਦੇ ਨਾਲ ਰਿਹਾ, ਮੁੰਡਾ ਹੈ ਕੌਣ ਹੈ, ਇਹੀ ਚੱਲਦਾ, ਕਿਉਂਕਿ ਆਮ ਖਬਰਾਂ ਤਾਂ ਤੁਸੀਂ ਦੇਖਿਆ ਕਿ ਹਜੇ ਤੱਕ ਛਪੀਆਂ ਹੀ ਨਹੀਂ, ਔਰ ਜਿਹੜੀ ਜਾਣਕਾਰੀ ਆਪਾਂ ਲੈ ਕੇ ਆਏ ਹਾਂ ਉਹ ਸ਼ਾਇਦ ਹਜੇ ਤੱਕ ਕਿਤੇ ਆਈ ਨਹੀਂ ਪਰਿਵਾਰ ਦੇ ਬਾਰੇ, ਨਾ ਉਹ ਜਾਣਕਾਰੀ ਕਿਤੇ ਛਪੀ ਹੈ।
ਜੀ ਹੂੰ ਹੂੰ ਜੀ
ਤੇ ਲੋਕਾਂ ਦੇ ਵਿੱਚ ਇੱਕ ਵੱਡਾ ਸਵਾਲ ਇਹੀ ਹੈ ਕਿ ਯਾਰ ਹੁਣ ਇਹ ਹੈ ਕਿ ਕੱਲ੍ਹ ਜਿਹੜਾ ਵਿਆਹ ਹੋਇਆ ਦਿੱਲੀ 'ਚ, ਉਹਦੀਆਂ ਫੋਟੋਆਂ ਵੀਡੀਓਜ਼ ਆਈਆਂ ਤੇ ਉਹਨਾਂ ਨੇ ਦੇਖਿਆ ਕਿ ਮੁੰਡਾ ਕੌਣ ਆ, ਤੇ ਮੁੰਡਾ ਕੌਣ ਹੈ, ਮੁੰਡਾ ਕਿਸ ਤਰੀਕੇ ਦਾ ਦਿਖਦਾ ਇਹ ਤਾਂ ਪਤਾ ਲੱਗ ਗਿਆ, ਨਾਂ ਕੀ ਹੈ, ਤੇਜਵੀਰ ਸਿੰਘ ਤੂਰ ਹੈ, ਪਰ ਉਹਦਾ ਪਰਿਵਾਰ ਕਿਹੜਾ ਪਰਿਵਾਰ ਹੈ, ਕਿੱਥੇ ਰਹਿੰਦੇ ਆ, ਕੀ ਕਰਦੇ ਨੇ, ਤੇਜਵੀਰ ਸਿੰਘ ਕੌਣ ਹੈ, ਉਹਦੇ ਭੈਣ ਭਰਾ ਕਿੰਨੇ ਨੇ, ਉਹਦੇ ਪਿਤਾ ਜੀ ਕੌਣ ਨੇ ਜਾਂ ਉਹਦੇ ਦਾਦਾ ਜੀ ਕੌਣ ਨੇ, ਬਾਹਰ ਰਹਿੰਦੇ ਨੇ ਜੇ ਤਾਂ ਪਿੱਛੋਂ ਪਿਛੋਕੜ ਪੰਜਾਬ ਦੇ ਵਿੱਚੋਂ ਕਿੱਥੋਂ ਹੈ, ਇਹ ਤਮਾਮ ਸਵਾਲ ਨੇ ਜਿਹੜੇ ਲੋਕਾਂ ਦੀ ਜਗਿਆਸਾ ਹੈਗੀ ਆ ਬਣੀ ਹੋਈ, ਤੇ ਆਪਾਂ ਅੱਜ ਉਹ ਪੂਰੇ ਕਰ ਦੇਣੀ ਆ, ਡਿਟੇਲ ਪੂਰੀ ਪਹੁੰਚਾ ਦੇਣੀ ਆ ਕਿ ਅਸਲ ਦੇ ਵਿੱਚ ਤੇਜਵੀਰ ਸਿੰਘ ਤੂਰ ਕੌਣ ਹੈ, ਕਿਹੜਾ ਪਰਿਵਾਰ ਹੈ।
ਹੂੰ ਜੀ ਹੂੰ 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 ਠੀਕ ਹੈ। ਹੂੰ
ਤੂਰ ਪਰਿਵਾਰ ਹੈ, ਦੇਖੋ ਗੋਤ ਤੋਂ ਤਾਂ ਇਹ ਪਤਾ ਲੱਗਦਾ।
ਕੋਈ ਕੁਛ ਕਹਿੰਦਾ ਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਪਿੰਡ ਹੈ, ਕੋਈ ਹੋਰ ਪਿੰਡ ਦਾ ਨਾਂ ਦੇ ਦਿੰਦਾ, ਤੇ ਅਸਲ ਪਿੰਡ ਜਿਹੜਾ ਇਹਨਾਂ ਦਾ ਫੈਜ਼ਲਪੁਰ ਹੈ।
ਹੂੰ
ਜੇ ਆਪਾਂ ਜਲੰਧਰ ਤੋਂ ਕਪੂਰਥਲੇ ਨੂੰ ਜਾਂਦੇ ਹਾਂ ਤਾਂ ਉਸ ਰੋਡ ਤੇ ਹੀ ਪੈਂਦਾ ਇਹ ਪਿੰਡ ਫੈਜ਼ਲਪੁਰ।
ਹੂੰ ਠੀਕ ਹੈ, ਠੀਕ ਹੈ।
ਤੇ ਫੈਜ਼ਲਪੁਰ ਦੇ ਵਿੱਚ ਜਿਹੜੇ ਤੇਜਵੀਰ ਸਿੰਘ ਤੂਰ ਹੋਣੀ ਨੇ, ਉਹਨਾਂ ਦੇ ਪਿਤਾ ਜੀ ਗੁਰਦੀਪ ਸਿੰਘ ਨੇ।
ਹੂੰ
ਤੇ ਗੁਰਦੀਪ ਸਿੰਘ ਤੇ ਇਹ ਗੁਰਦੀਪ ਸਿੰਘ ਦੇ ਪਿਤਾ ਜੀ ਨੇ ਜਿਹੜੇ, ਯਾਨੀ ਕਿ ਤੇਜਵੀਰ ਦੇ ਦਾਦਾ ਜੀ, ਉਹਨਾਂ ਦਾ ਨਾਂ ਹੈ ਸਰਦਾਰ ਪਿਆਰਾ ਸਿੰਘ।
ਜੀ।
ਤੇ ਸਰਦਾਰ ਪਿਆਰਾ ਸਿੰਘ ਉਹਨਾਂ ਦੇ ਜਿਹੜੇ ਅੱਗੇ ਪੁੱਤਰ ਨੇ ਉਹ 7 ਪੁੱਤਰ ਹੋਏ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਗੁਰਦੀਪ ਸਿੰਘ ਹੋਏ, ਯਾਨੀ ਕਿ ਤੇਜਵੀਰ ਸਿੰਘ ਤੂਰ ਦੇ ਫਾਦਰ ਸਾਹਿਬ।
ਹੂੰ ਠੀਕ ਹੈ।
ਇਹ ਜਿਹੜੇ 7 ਭੈਣ ਭਰਾ ਹੋਏ ਗੁਰਦੀਪ ਸਿੰਘ ਹੋਣੀ, ਤੇ ਇਹਨਾਂ ਦੇ ਵਿੱਚੋਂ ਜਿਹੜੇ 2-3 ਭਰਾ ਨੇ ਉਹ ਹਾਲੇ ਵੀ ਪਿੰਡ ਹੀ ਰਹਿੰਦੇ ਨੇ। ਪਿੰਡ ਜਿਹੜੀ ਉਹਨਾਂ ਦੀ ਆਪਣੀ ਪੁਰਾਣੀ ਪੁਸ਼ਤੈਨੀ ਪੈਲੀ ਆ, ਜ਼ਮੀਨ ਹੈ, ਉੱਥੇ ਖੇਤੀਬਾੜੀ ਦਾ ਵਧੀਆ ਚੰਗਾ ਕੰਮ ਹੈ।
ਹੂੰ
ਪਰ ਜਿਹੜੇ ਇਹ ਸਰਦਾਰ ਗੁਰਦੀਪ ਸਿੰਘ ਹੋਣੀ ਸੀਗੇ, ਇਹ ਯੰਗ ਏਜ ਦੇ ਵਿੱਚ ਪੰਜਾਬ ਤੋਂ ਆਬੂ ਧਾਬੀ ਚਲੇ ਗਏ ਸੀ, UAE ਦੇ ਵਿੱਚ ਚਲੇ ਗਏ ਸੀਗੇ, ਯੂਨਾਈਟਿਡ ਅਰਬ ਐਮੀਰਾਤਸ, ਹੈ ਨਾ।
ਹੂੰ ਠੀਕ ਹੈ। ਹੂੰ
ਤੇ ਪਰ ਉਹਦੇ ਵਿੱਚ ਵੀ ਬਹੁਤ ਸਾਰੇ ਆਉਂਦਾ, ਇਹ ਆਬੂ ਧਾਬੀ ਪਰਿਵਾਰ ਚਲਿਆ ਗਿਆ ਗੁਰਦੀਪ ਸਿੰਘ ਹੋਣੀ। ਤੇ ਫਿਰ ਇਹਨਾਂ ਨੇ ਜਾ ਕੇ ਮਿਹਨਤ ਕੀਤੀ ਤੇ ਕੰਮਕਾਰ ਕੀਤਾ ਤੇ ਉੱਥੇ ਇੱਕ ਵੱਡਾ ਅੰਪਾਇਰ ਆਪਣਾ ਖੜਾ ਕੀਤਾ ਆ।
ਹੂੰ
ਤੇ ਆਬੂ ਧਾਬੀ ਦੇ ਵਿੱਚ ਕਿਉਂਕਿ ਸਾਨੂੰ ਸਭ ਨੂੰ ਪਤਾ ਕਿ ਉੱਥੇ ਤੇਲ ਨਿਕਲਦਾ ਹੈ, ਰੇਗਿਸਤਾਨ ਦਾ ਇਲਾਕਾ ਆ ਸਾਰਾ, ਦੁਬਈ ਹੋ ਗਿਆ, ਆਬੂ ਧਾਬੀ, ਇੱਥੇ ਸਾਰਾ ਤੇਲ ਨਿਕਲਦਾ ਆ।
ਹੂੰ ਜੀ। ਹੂੰ
ਸੋ ਤੇਲ ਨਿਕਲਦਾ ਤਾਂ ਉੱਥੇ ਰਿਫਾਈਨਰੀਆਂ ਵੀ ਹੈਗੀਆਂ ਨੇ, ਕਿਉਂਕਿ ਕੱਚਾ ਤੇਲ ਨਿਕਲਣਾ ਨਾ ਧਰਤੀ ਚੋਂ ਤਾਂ ਕੱਚਾ ਤੇਲ ਨਿਕਲਣਾ, ਉਹ ਜਿਹੜਾ ਪਿਓਰ ਹੁੰਦਾ ਤੇਲ ਉਹ ਰਿਫਾਈਨਰੀ 'ਚ ਜਾ ਕੇ ਹੁੰਦਾ, ਜਿਹੜੀਆਂ ਫੈਕਟਰੀਆਂ ਹੁੰਦੀਆਂ ਵੱਡੀਆਂ ਵੱਡੀਆਂ ਰਿਫਾਈਨਰੀਜ਼।
ਹੂੰ
ਤੇ ਉਹ ਜਿਹੜੀਆਂ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ ਜਿਹੜੇ ਮੁਲਾਜ਼ਮ, ਤੇ ਉਹ ਉਹਨਾਂ ਦੇ ਰਹਿਣ ਦੇ ਲਈ ਉਹਨਾਂ ਰਿਫਾਈਨਰੀਆਂ ਦੇ ਨੇੜੇ ਤੇੜੇ ਨਾ ਇੱਕ ਬਹੁਤ ਵੱਡੇ ਵੱਡੇ ਲੇਬਰ ਹਾਊਸ ਜਾਂ ਲੇਬਰ ਕੈਂਪ ਬਣੇ ਹੋਏ ਨੇ, ਬਹੁਤ ਵੱਡੇ, ਆਮ ਨਹੀਂ, ਬਹੁਤ ਵੱਡੇ ਵੱਡੇ ਪੱਕੇ ਰਿਹਾਇਸ਼ੀ ਜਿਹੜੇ, ਉਹਨਾਂ ਨੂੰ ਲੇਬਰ ਕੈਂਪ ਕਿਹਾ ਜਾਂਦਾ।
ਠੀਕ ਹੈ। ਹੂੰ
ਤੇ ਉਹ ਉਹਨਾਂ ਚੋਂ ਮੋਸਟਲੀ ਜਿਹੜੇ ਲੇਬਰ ਕੈਂਪ ਨੇ ਉਹ ਇਸ ਪਰਿਵਾਰ ਦੇ ਨੇ, ਤੂਰ ਪਰਿਵਾਰ ਦੇ ਨੇ।
ਹੂੰ
ਨਹੀਂ ਸਰਦਾਰ ਗੁਰਦੀਪ ਸਿੰਘ ਹੋਰਾਂ ਨੇ ਜਿਹੜੀ ਆਪਣੀ ਇਹਨਾਂ ਨੇ ਉੱਥੇ ਮਿਹਨਤ ਕੀਤੀ, ਬਿਜ਼ਨਸ ਕੀਤਾ, ਤੇ ਉਹਨਾਂ ਨੇ ਇਸ ਤਰੀਕੇ ਨਾਲ ਅੰਪਾਇਰ ਇਹ ਖੜਾ ਕੀਤਾ ਆ।
ਜੀ। ਹੂੰ
ਤੇ ਹੁਣ ਮੋਸਟਲੀ ਜਿੰਨੀਆਂ ਵੀ ਆਬੂ ਧਾਬੀ ਦੇ ਵਿੱਚ ਉਹ ਰਿਫਾਈਨਰੀਜ਼ ਨੇ, ਉਹ ਰਿਫਾਈਨਰੀਜ਼ ਦੇ ਜਿਹੜੇ ਮੁਲਾਜ਼ਮ ਨੇ ਉਹ ਜਿਹੜੇ ਨਾਲ ਹੀ ਰਹਿੰਦੇ ਨੇ, ਕਿਉਂਕਿ ਨਾ ਬੜਾ ਸਿਕਿਉਰਿਟੀ ਦੇ ਪੱਖੋਂ ਬਹੁਤ ਸਖਤ ਏਰੀਆ ਹੈਗਾ ਇਹ।
ਹੂੰ ਹੂੰ
ਉੱਥੇ ਇਹ ਨਹੀਂ ਕਿ ਤੁਸੀਂ ਤੇ ਮੈਂ ਚਲੇ ਗਏ, ਨਹੀਂ, ਜਿਹੜੇ ਬੰਦੇ ਕੰਮ ਕਰਦੇ ਆ, ਜਿਨ੍ਹਾਂ ਕੋਲ ਪਾਸ ਹੈ, ਜਿਨ੍ਹਾਂ ਕੋਲ ਪਰਮਿਸ਼ਨ ਆ, ਉਹੀ ਉੱਥੇ ਜਾ ਸਕਦੇ ਨੇ, ਕਿਉਂਕਿ ਰਿਫਾਈਨਰੀ ਦਾ ਕੰਮ ਹੈ ਤੇ ਪੂਰਾ ਸਿਕਿਉਰਿਟੀ ਦਾ ਉਹ ਹੈ।
ਹੂੰ ਹੂੰ
ਤੇ ਉਹ ਜਿਹੜੇ ਲੇਬਰ ਕੈਂਪ ਇਹਨਾਂ ਦੇ ਨੇ ਤੇ ਉਹ ਅੱਗੇ ਰੈਂਟ ਤੇ ਦਿੰਦੇ ਨੇ ਜਿਹੜੇ ਉੱਥੇ ਮੁਲਾਜ਼ਮ ਰਹਿੰਦੇ ਨੇ।
ਠੀਕ ਹੈ। ਹੂੰ
ਸੋ ਉਹ ਬਹੁਤ ਵੱਡੇ ਵੱਡੇ ਆ, ਤੁਸੀਂ ਦੇਖ ਲਓ ਵੀ ਜਿਵੇਂ ਆਪਣੇ ਇੱਥੇ ਲਾ ਲਓ ਕਿ ਐਡੀਆਂ ਐਡੀਆਂ ਕਲੋਨੀਆਂ ਹੁੰਦੀਆਂ, ਸਾਰੀ ਕਲੋਨੀ ਉਹ ਇੱਕ ਬੰਦੇ ਦੀ ਹੋਵੇ ਤੇ ਸਾਰੀ ਕਲੋਨੀ ਰੈਂਟ ਤੇ ਜਾ ਰਹੀ ਹੋਵੇ, ਤੇ ਇਸ ਤਰੀਕੇ ਦੇ ਨਾਲ ਆ।
ਹੂੰ
ਫਿਰ ਨਾਲ ਹੀ ਇਹਨਾਂ ਨੇ ਕੁਝ ਰੀਅਲ ਅਸਟੇਟ ਦਾ, ਕੰਸਟਰਕਸ਼ਨ ਦਾ ਉੱਥੇ ਬਿਜ਼ਨਸ ਆ, ਉਹ ਵੀ ਸ਼ੁਰੂ ਕੀਤਾ ਆ। ਤੇ ਫਿਰ ਇੱਥੇ ਜਦੋਂ ਪਰਿਵਾਰ ਦਾ ਪੂਰਾ ਬਿਜ਼ਨਸ ਜੰਮ ਗਿਆ ਅਬੂ ਧਾਬੀ 'ਚ, ਫਿਰ ਇਹਨਾਂ ਨੇ ਕੈਨੇਡਾ ਦੇ ਵਿੱਚ ਵੀ, ਬਰੈਂਪਟਨ ਦੇ ਵਿੱਚ ਵੀ, ਉੱਥੇ ਵੀ ਆਪਣਾ ਰੀਅਲ ਅਸਟੇਟ ਦਾ ਕੰਮ ਹੈ ਜਿਹੜਾ ਕੰਸਟਰਕਸ਼ਨ ਦਾ, ਉਹ ਵੀ ਸ਼ੁਰੂ ਕੀਤਾ ਸੀ।
ਹੂੰ।
ਤੇ ਹੁਣ ਵਾਪਸ ਆ ਜਾਂਦੇ ਆਪਾਂ ਤੇਜਵੀਰ ਸਿੰਘ ਤੂਰ ਹੋਣਾ ਤੇ। ਤੇ ਤੁਹਾਨੂੰ ਮੈਂ ਦੱਸਿਆ ਕਿ ਸਰਦਾਰ ਗੁਰਦੀਪ ਸਿੰਘ ਇਹਨਾਂ ਦੇ ਫਾਦਰ ਸਾਹਿਬ ਹੋ ਗਏ ਜਿਹੜੇ ਅਬੂ ਧਾਬੀ ਗਏ ਸੀ ਪੰਜਾਬ ਤੋਂ।
ਜੀ।
ਤੇ ਇਹਨਾਂ ਦੇ ਦਾਦਾ ਜੀ ਦਾ ਪਿਆਰਾ ਸਿੰਘ ਨਾਂ ਆ, ਪਿਆਰਾ ਸਿੰਘ ਤੂਰ।
ਹੂੰ।
ਤੇ ਤੇਜਵੀਰ ਸਿੰਘ ਹੋਣੀ ਤਿੰਨ ਭੈਣ ਭਰਾ ਨੇ, ਮਤਲਬ ਤੇਜਵੀਰ ਸਿੰਘ ਤੂਰ ਦੀ ਇੱਕ ਵੱਡੀ 2 ਸਾਲ ਵੱਡੀ ਸਿਸਟਰ ਹੈ, ਉਹ ਵੱਡੇ ਨੇ ਇਹਨਾਂ ਤੋਂ। ਉਸ ਤੇ ਦੂਸਰੇ ਨੰਬਰ ਤੇ ਤੇਜਵੀਰ ਸਿੰਘ ਤੂਰ ਹੋਏ ਨੇ, ਤੇ ਉਸ ਤੋਂ ਤੀਸਰੇ ਨੰਬਰ ਤੇ ਇੱਕ ਛੋਟਾ ਭਰਾ ਵੀ ਹੈ।
ਜੀ। ਹੂੰ। ਠੀਕ ਹੈ।
ਮਤਲਬ ਇਹ ਤਿੰਨ ਭੈਣ ਭਰਾ ਨੇ, ਹਨਾ, ਇੱਕ ਭੈਣ ਹੈ, ਦੋ ਭਰਾ ਨੇ।
ਹੂੰ।
ਜਿਹ 'ਚੋਂ ਤੇਜਵੀਰ ਸਿੰਘ ਤੂਰ ਦਾ ਰਿਸ਼ਤਾ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਬੇਟੀ ਹਰਕਿਰਤ ਕੌਰ ਬਾਦਲ ਦੇ ਨਾਲ ਰਿਸ਼ਤਾ ਹੋਇਆ।
ਹਰਕੀਰਤ। ਹੂੰ।
ਹੁਣ ਰਿਸ਼ਤਾ ਕਰਾਉਣ ਵਾਲੀ ਜਿਹੜੀ ਫੈਮਿਲੀ ਹੈ ਇੱਕ, ਉਹ ਚੰਡੀਗੜ੍ਹ ਰਹਿੰਦੀ ਹੈ।
ਹੂੰ। ਠੀਕ ਹੈ।
ਚੰਡੀਗੜ੍ਹ ਦੇ ਸੈਕਟਰ 18 ਦੇ ਵਿੱਚ ਉਹ ਪਰਿਵਾਰ ਰਹਿੰਦਾ, ਆਪਾਂ ਨਾਂ ਨਹੀਂ ਦੱਸਣਾ ਤੇ ਪਰ ਉਹ ਪਰਿਵਾਰ ਰਹਿੰਦਾ, ਬੜਾ ਚੰਗਾ ਪਰਿਵਾਰ ਆ।
ਹੂੰ।
ਉਹ ਪਰਿਵਾਰ ਦੀ ਦੋਨਾਂ ਪਰਿਵਾਰਾਂ ਦੇ ਨਾਲ ਚੰਗੀ ਬਣਦੀ ਹੈ, ਬਾਦਲ ਪਰਿਵਾਰ ਦੇ ਨਾਲ ਵੀ ਤੇ ਤੂਰ ਪਰਿਵਾਰ ਦੇ ਨਾਲ ਵੀ।
ਹੂੰ।
ਤੇ ਜਦੋਂ ਗੱਲਬਾਤ ਹੋਈ ਕਿ ਹਰਕਿਰਤ ਦੇ ਲਈ ਆਪਾਂ ਕੋਈ ਚੰਗਾ ਰਿਸ਼ਤਾ ਦੇਖਣਾ, ਚੰਗੀ ਫੈਮਿਲੀ ਚੰਗੀ ਹੋਵੇ, ਤਾਂ ਫਿਰ 18 ਸੈਕਟਰ ਚੰਡੀਗੜ੍ਹ 'ਚ ਰਹਿੰਦੇ ਇਸ ਪਰਿਵਾਰ ਨੇ ਫਿਰ ਦੱਸ ਪਾਈ ਤੂਰ ਪਰਿਵਾਰ ਦੀ।
ਹੂੰ।
ਤੇ ਫਿਰ ਉਸ ਤੋਂ ਬਾਅਦ ਮਿਲਣ ਦਾ ਦੌਰ ਸ਼ੁਰੂ ਹੋਇਆ, ਮੀਟਿੰਗਾਂ ਸ਼ੁਰੂ ਹੋਈਆਂ, ਜਿਵੇਂ ਆਪਾਂ ਆਮ ਰਿਸ਼ਤਿਆਂ ਦੇ ਵਿੱਚ ਕਰਦੇ ਹਾਂ।
ਹੂੰ।
ਆਪਾਂ ਪਹਿਲਾਂ ਇੱਕ ਵੈਸੇ ਮਿਲਦਾ ਬੰਦਾ, ਤੇ ਫਿਰ ਵੈਸੇ ਮਿਲਦੇ ਬਾਅਦ ਦੇ ਵਿੱਚ ਫਿਰ ਮੁੰਡਾ ਕੁੜੀ ਨੂੰ ਪਰਿਵਾਰ ਮਿਲਦੇ ਨੇ, ਫਿਰ ਮੁੰਡਾ ਕੁੜੀ ਨੂੰ ਮਿਲਵਾ ਦਿੱਤਾ ਜਾਂਦਾ ਆ।
ਜੀ। ਹੂੰ।
ਸੋ ਇਸ ਤਰੀਕੇ ਦੇ ਨਾਲ ਇਹ ਗੱਲ ਪਿਛਲੇ ਲੰਬੇ ਤਕਰੀਬਨ ਸਾਲ ਡੇਢ ਸਾਲ ਤੋਂ ਚੱਲਦੀ ਸੀਗੀ, ਤੇ ਇਹ ਫਿਰ ਇਹ ਰਿਸ਼ਤਾ ਇਹ ਪੂਰਾ ਹੋਇਆ।
ਜੀ। ਹੂੰ।
ਤੇ ਇਹ ਜਿਹੜਾ ਤੂਰ ਪਰਿਵਾਰ ਆ, ਇਹਨਾਂ ਦਾ ਚੰਡੀਗੜ੍ਹ ਦੇ ਸੈਕਟਰ 2 ਦੇ ਵਿੱਚ ਵੀ ਇੱਕ ਮਕਾਨ ਹੈ। ਮਤਲਬ ਜਿਹੜਾ ਚੰਡੀਗੜ੍ਹ ਦਾ ਸੈਕਟਰ 2 ਹੈ, ਤੁਸੀਂ ਦੇਖਿਆ ਕਿ ਉਹ ਪੂਰਾ VIP area ਹੈਗੀ ਆ, ਤੇ ਉੱਥੇ ਜਾਂ ਬਹੁਤ ਵੱਡੇ ਵੱਡੇ ਬਿਜ਼ਨਸਮੈਨਾਂ ਦੇ ਘਰ ਨੇ, ਤੇ ਜਾਂ ਵੱਡੇ ਪੋਲੀਟੀਸ਼ੀਅਨਾਂ ਦੇ ਘਰ ਨੇ, ਜਾਂ ਜਿਹੜੇ ਪੁਰਾਣੇ ਚੰਡੀਗੜ੍ਹ ਦੇ ਵਿੱਚ ਸਭ ਤੋਂ ਪਹਿਲਾਂ ਦੇ ਵਸੇ ਹੋਏ ਨੇ ਉਹਨਾਂ ਦੇ ਉੱਥੇ ਕੋਠੀਆਂ ਘਰ ਨੇ।
ਜੀ। ਜੀ।
ਤੇ ਉਹ ਸੈਕਟਰ 2 ਦੇ ਵਿੱਚ ਵੀ ਤੂਰ ਪਰਿਵਾਰ ਦੀ ਇੱਕ ਕੋਠੀ ਆ ਕਾਫੀ ਆਲੀਸ਼ਾਨ, ਤੇ ਅਬੂ ਧਾਬੀ ਇਹ ਸੈਟਲ ਪਰਿਵਾਰ ਹੈਗਾ ਆ। ਤੇਜਵੀਰ ਸਿੰਘ ਤੂਰ ਦਾ ਜਿਹੜਾ ਜਨਮ ਆ ਉਹ ਵੀ ਅਬੂ ਧਾਬੀ ਦੇ ਵਿੱਚ ਹੀ ਹੋਇਆ। ਬਲਕਿ ਇਹਨਾਂ ਦੇ ਸਾਰੇ ਜਿਹੜੇ ਬੱਚੇ ਨੇ ਗੁਰਦੀਪ ਸਿੰਘ ਉਹਨਾਂ ਦੇ, ਇਹ ਸਾਰੇ ਤਿੰਨੋਂ ਭੈਣ ਭਰਾ ਨੇ, ਇਹਨਾਂ ਦਾ ਜਨਮ ਹੈ ਅਬੂ ਧਾਬੀ ਦੇ ਵਿੱਚ ਹੀ ਹੁੰਦਾ ਤੇ ਉੱਥੋਂ ਹੀ ਇਹ ਪੜ੍ਹਦੇ ਨੇ।
ਹੂੰ।
ਤੇ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਤੋਂ ਇੰਨੀ ਦੂਰ ਰਹਿ ਕੇ ਵੀ ਪਰਿਵਾਰ ਨੇ ਆਪਣੇ ਬੱਚਿਆਂ ਨੂੰ ਪੰਜਾਬ ਦੇ ਨਾਲ ਜੋੜ ਕੇ ਰੱਖਿਆ, ਪੰਜਾਬ ਦੇ ਨਾਲ ਤਾਂ ਜੋੜ ਕੇ ਰੱਖਿਆ, ਸਿੱਖੀ ਦੇ ਨਾਲ ਵੀ ਜੋੜ ਕੇ ਰੱਖਿਆ।
ਹੂੰ। ਜੀ। ਹੂੰ। ਬਿਲਕੁਲ।
ਦੇਖੋ ਹੁਣ ਤੇਜਵੀਰ ਸਿੰਘ ਤੂਰ ਹੋਣਾ ਦੀ ਦਿੱਖ ਆਪਾਂ ਦੇਖਦੇ ਹਾਂ ਤਾਂ ਸੰਪੂਰਨ ਤੌਰ ਤੇ ਉਹ ਐਨ ਵਧੀਆ ਸਿੰਘ ਨਜ਼ਰ ਆਉਂਦੇ ਨੇ, ਹੈ ਨਾ, ਤੇ ਪੂਰਾ ਦਾੜਾ ਤੇ ਕੱਦ ਕਾਠ ਤੇ ਪ੍ਰੋਪਰ, ਮਤਲਬ ਪੂਰਾ ਜੇ ਆਪਾਂ ਕਹਿ ਦਈਏ ਕਿ ਇੱਕ ਸਿੱਖ ਨੌਜਵਾਨ ਉਸ ਤਰੀਕੇ ਦੇ ਨਾਲ ਪਰਵਰਿਸ਼ ਹੋਈ ਤਾਂ ਉਹ ਇਸ ਤਰੀਕੇ ਦੇ ਨਾਲ ਅੱਜ ਹੈ।
ਹੂੰ ਹੂੰ
ਤੇ ਇਹਦੇ ਲਈ ਵਧਾਈ ਦਾ ਪਾਤਰ ਹੈ ਤੂਰ ਪਰਿਵਾਰ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਇੰਨੀ ਦੂਰ ਰਹਿ ਕੇ ਵੀ, ਜਨਮ ਵੀ ਬਾਹਰ ਹੀ ਹੋਇਆ, ਤੇ ਆਪਣੇ ਬੱਚਿਆਂ ਨੂੰ ਪੰਜਾਬ ਦੇ ਨਾਲ ਜੋੜਿਆ, ਸੱਭਿਆਚਾਰ ਦੇ ਨਾਲ ਜੋੜਿਆ, ਸਿੱਖੀ ਦੇ ਨਾਲ ਜੋੜ ਕੇ ਰੱਖਿਆ।
ਹੂੰ
ਤੇ ਫਿਰ ਉਸ ਤੋਂ ਬਾਅਦ ਜਿਹੜੇ ਤੇਜਵੀਰ ਸਿੰਘ ਤੂਰ ਨੇ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਹੈ ਜਿਹੜਾ ਇੱਕ ਪਰਿਵਾਰ ਕੈਨੇਡਾ ਵੀ ਰਹਿੰਦਾ, ਕੈਨੇਡਾ ਦੇ ਬਰੈਂਪਟਨ ਦੇ ਵਿੱਚ ਵੀ, ਤੇ ਉੱਥੇ ਜਿਹੜੇ ਰਹਿੰਦੇ ਨੇ ਉਹਨਾਂ ਦੀ ਕਾਫੀ ਪਕੜ ਹੈਗੀ ਹੈ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਵੀ।
ਹੂੰ
ਤੇ ਫਿਰ ਤੇਜਵੀਰ ਸਿੰਘ ਤੂਰ ਦੀ ਜਿਹੜੀ ਕਾਲਜ ਦੀ ਪੜ੍ਹਾਈ ਆ, ਯੂਨੀਵਰਸਿਟੀ ਦੀ ਪੜ੍ਹਾਈ ਆ, ਉਹ ਕੈਨੇਡਾ ਤੋਂ ਹੀ ਹੋਈ ਆ। ਯਾਰਕ ਯੂਨੀਵਰਸਿਟੀ ਹੈ ਕੈਨੇਡਾ ਦੀ, ਤੇ ਉੱਥੋਂ ਤੇਜਵੀਰ ਸਿੰਘ ਪੜ੍ਹਿਆ। ਤੇ ਉੱਥੇ ਵੀ ਜਿਹੜੀ ਇੱਕ ਮੈਂ ਤੁਹਾਨੂੰ ਦੱਸਾਂ ਕਿ ਯਾਰਕ ਪੰਜਾਬੀ ਐਸੋਸੀਏਸ਼ਨ ਹੈ ਇੱਕ, ਮਤਲਬ ਯੂਨੀਵਰਸਿਟੀ ਦੇ ਵਿੱਚ ਹੀ ਨਾ ਇੱਕ ਪੰਜਾਬੀ ਐਸੋਸੀਏਸ਼ਨ ਬਣਾਈ ਹੁੰਦੀ ਹੈ, ਜਿਵੇਂ ਆਪਣੇ ਇੱਥੇ ਕੋਈ ਸੰਸਥਾ ਬਣਾ ਲਈ, ਤੇ ਉੱਥੇ ਜਿਹੜੇ ਸਟੂਡੈਂਟਸ ਪੰਜਾਬੀ ਪੜ੍ਹੇ ਨੇ ਉਹਨਾਂ ਨੇ ਯਾਰਕ ਪੰਜਾਬੀ ਐਸੋਸੀਏਸ਼ਨ ਬਣਾਈ ਹੋਈ ਆ ਯੂਨੀਵਰਸਿਟੀ ਦੀ, ਉਹਦੇ ਵੀ ਮੈਂਬਰ ਤੇਜਵੀਰ ਸਿੰਘ ਤੂਰ ਰਹੇ ਨੇ।
ਹੂੰ ਹੂੰ ਠੀਕ ਹੈ ਜੀ।
ਤੇ ਇੱਕ ਕਮਿਊਨਿਟੀ ਹੋ ਜਾਂਦੀ ਹੈ ਨਾ ਕਿ ਜਿਹੜੇ ਵੀ ਇਸ ਯਾਰਕ ਯੂਨੀਵਰਸਿਟੀ 'ਚ ਪੰਜਾਬੀ ਪੜ੍ਹਦੇ ਨੇ ਉਹ ਇਕੱਠੇ ਨੇ ਸਾਰੇ।
ਹੂੰ ਹੂੰ
ਸੋ ਇਸ ਤਰੀਕੇ ਦੇ ਨਾਲ ਇਹ ਤੇਜਵੀਰ ਸਿੰਘ ਤੂਰ ਦੀ ਉਹ ਹੈਗੀ ਆ ਪੜ੍ਹਾਈ, ਇਹਨਾਂ ਨੇ ਕੈਨੇਡਾ ਦੀ ਯਾਰਕ ਯੂਨੀਵਰਸਿਟੀ ਤੋਂ ਕੀਤੀ ਹੈ। ਉਹ ਵੀ ਇੱਕ ਚੰਗਾ ਬਿਜ਼ਨਸਮੈਨ ਕਿਸ ਤਰੀਕੇ ਨਾਲ ਕੰਮ ਕਰਨਾ, ਉਹ ਸਾਰੀ ਪੜ੍ਹਾਈ ਇਹਨਾਂ ਦੀ ਬਿਜ਼ਨਸ ਦੇ ਰਿਗਾਰਡਿੰਗ ਹੀ ਹੈਗੀ ਹੈ, ਕਿਉਂਕਿ ਅੱਗੇ ਪਤਾ ਇਹਨਾਂ ਨੇ ਬਿਜ਼ਨਸ ਸਾਂਭਣਾ ਆ, ਤੋ ਸਾਂਭਦੇ ਆ ਰਹੇ ਨੇ ਪਿਛਲੇ 5-6 ਸਾਲ ਤੋਂ।
ਹੂੰ
ਤੇਜਵੀਰ ਸਿੰਘ ਤੂਰ ਬਿਜ਼ਨਸ ਦੇ ਵਿੱਚ ਨੇ, ਆਪਣਾ ਜਿਹੜਾ ਇਹਨਾਂ ਦਾ ਬਿਜ਼ਨਸ ਹੈ, ਤੇ ਚਾਹੇ ਉਹ ਕੈਨੇਡਾ ਆ ਚਾਹੇ ਉਹ ਅਬੂ ਧਾਬੀ ਦੇ ਵਿੱਚ ਹੈ, ਤੇ ਉਹ ਸੰਭਾਲਦੇ ਆ ਰਹੇ ਨੇ। ਤੇ ਹੁਣ ਉਹੀ ਹੈ ਕਿ ਅਬੂ ਧਾਬੀ ਦੇ ਵਿੱਚ ਵੀ ਪਰਿਵਾਰ ਰਹਿੰਦਾ ਹੈ ਤੇ ਕੈਨੇਡਾ ਦੇ ਵਿੱਚ ਵੀ ਰਹਿੰਦਾ, ਡਿਊਲ ਸਿਟੀਜ਼ਨਸ਼ਿਪ ਹੈਗੀ ਹੈ, ਤੇ ਇਸ ਤਰੀਕੇ ਦੇ ਨਾਲ ਆ।
ਹੂੰ
ਤੇ ਇਹ ਹੁਣ ਜਿਹੜਾ ਤੁਸੀਂ ਜਿਵੇਂ ਵਿਆਹ ਕਿਹਾ ਸੀਗਾ, ਤੇ ਵਿਆਹ ਕੋਈ ਸ਼ੱਕ ਨਹੀਂ ਹੈ ਕਿ ਕਾਫੀ ਲੰਬਾ ਚੱਲਿਆ।
ਹੂੰ
ਪਹਿਲਾਂ ਜਾਗੋ ਦੇਖੋ ਤੁਸੀਂ ਕਿ ਨਵੰਬਰ ਸ਼ਾਇਦ ਪਿਛਲੇ ਮਹੀਨੇ ਹੋਈ ਸੀ, ਜਨਵਰੀ ਦੇ ਮਹੀਨੇ ਸ਼ਾਇਦ, ਤੇ ਉਸ ਤੋਂ ਬਾਅਦ ਆ ਫਰਵਰੀ ਤੁਸੀਂ ਦੇਖੋ ਕਿ ਫੇਰ 10 ਤਰੀਕ ਨੂੰ ਫੇਰ ਉਹੀ ਜਾਗੋ ਵਾਲੀਆਂ ਪਾਰਟੀਆਂ ਸ਼ੁਰੂ ਹੋਈਆਂ, ਤੇ 12 ਫਰਵਰੀ ਨੂੰ ਆ ਕੱਲ੍ਹ ਵਿਆਹ ਹੋਇਆ ਦਿੱਲੀ ਦੇ ਵਿੱਚ।
ਹੂੰ ਜੀ।
ਤੁਸੀਂ ਦੇਖੋ ਕਿ ਤਮਾਮ ਵੱਡੇ ਵੱਡੇ ਲੀਡਰ ਇਹ ਪਹੁੰਚੇ ਨੇ।
ਹੂੰ
ਸੋ ਇਹ ਬੈਕਗਰਾਉਂਡ ਹੈਗਾ ਆ ਤੂਰ ਪਰਿਵਾਰ ਦਾ, ਤੇਜਵੀਰ ਸਿੰਘ ਤੂਰ ਹੋਰਾਂ ਦਾ, ਜਿਨ੍ਹਾਂ ਦੇ ਘਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਹੋਇਆ।
ਹੂੰ
ਹੁਣ ਉਹੀ ਜਿਵੇਂ ਪਰੰਪਰਾ ਚੱਲਦੀ ਆ ਰਹੀ ਹੈ ਕਿ ਜਦੋਂ ਬੇਟੀ ਦਾ ਵਿਆਹ ਹੋ ਜਾਂਦਾ ਤੇ ਬੇਟੀ ਫਿਰ ਦੂਸਰੇ ਪਰਿਵਾਰ ਦੀ ਹੋ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਇਹ ਤੂਰ ਤੇ ਬਾਦਲ ਪਰਿਵਾਰ ਜੁੜੇ ਨੇ, ਤੇ ਹੁਣ ਉਹੀ ਹੁੰਦਾ ਕਿ ਇਹ ਰਿਸ਼ਤੇ ਬਹੁਤ ਨੇੜੇ ਦੇ ਰਿਸ਼ਤੇ ਹੁੰਦੇ ਨੇ। ਸੋ ਚੰਗੀ ਗੱਲ ਆ, ਵਧਾਈ ਦਿੰਦੇ ਆ ਦੋਨੇ ਪਰਿਵਾਰਾਂ ਨੂੰ।
ਜੀ।